ਸਤਾਈ ਜਨਵਰੀ ਦੇ ਦਿਨ ਜਿਹੜਾ ਮਰਜ਼ੀ ਹੋਵੇ, ਉਹ ਦਰਬਾਰ ਦਾ ਬਾਬਾ ਭਰਥਰੀ ਜੀ ਦਾ, ਬਾਬਾ ਪੌਣਾ ਹਰੇ ਜੀ ਦਾ ਮੂਰਤੀ ਸਥਾਪਨਾ ਦਾ ਭੰਡਾਰਾ ਔਰ ਚੌਕੀ ਲੱਗਣੀ ਲੱਗਣੀ ਹੈ।
ਜੀ। ਜੀ। ਜੀ।
ਮੀਂਹ ਜਾਏ ਹਨੇਰੀ ਜਾਏ, ਸਤਾਈ ਜਨਵਰੀ ਨੂੰ।
ਜੀ। ਜੀ।
ਉਹਦੇ ਬਾਅਦ ਵਿੱਚ ਅੱਠ ਅਪ੍ਰੈਲ ਨੂੰ ਇੱਥੇ ਮੇਲਾ ਹੁੰਦਾ।
ਜੀ।
ਗਾਉਣ ਵਾਲੀਆਂ ਪਾਰਟੀਆਂ ਬਹੁਤ ਆਉਂਦੀਆਂ, ਇਹ ਤਾਂ ਅੰਨੇ ਹੋ ਜਾਂਦੇ ਸੀਗੇ।
ਜੀ। ਅੱਛਾ ਜੀ।
ਤੇ ਜੇ ਪਿੱਛੇ ਨੂੰ ਮੁੜਦੇ ਦਿਸਣ ਲੱਗ ਪੈਂਦਾ ਸੀਗਾ ਦੱਸਦੇ।
ਅੱਛਾ ਜੀ।
ਪਹਿਲੇ ਤਾਂ ਉਹਨਾਂ ਨੂੰ ਸ਼ੱਕ ਰਹੇ ਵੀ ਉੱਦਾਂ ਹੀ ਸਾਡੇ ਕੋਈ ਅੱਖਾਂ ਉੱਖਾਂ ਦਾ ਫਰਕ ਹੋਊਗਾ, ਮਾੜਾ ਮੋਟਾ ਭਚਾਕਾ ਲੱਗ ਗਿਆ, ਕੁਛ ਨਹੀਂ।
ਹਾਂਜੀ। ਹਾਂਜੀ।
ਜੇ ਦੋ ਤਿੰਨ ਵਾਰ ਏਦਾਂ ਹੋਈ, ਜੇ ਗਾਹਾਂ ਨੂੰ ਹੁੰਦੇ ਤਾਂ ਅੰਨੇ ਹੋ ਜਾਂਦੇ, ਜੇ ਪਿੱਛੇ ਨੂੰ ਹੁੰਦੇ ਆ ਤਾਂ ਦਿਸਣ ਲੱਗ ਪੈਂਦਾ।
ਠੀਕ ਹੈ ਜੀ।
ਫਿਰ ਇਹ ਮਨ 'ਚ ਵੀ ਵਸ ਜਾਂਦੇ ਆ, ਕਹਾ ਵੀ ਦਿੰਦੇ ਬੰਦੇ ਕੋਲੋਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਫਿਰ ਉਹਨਾਂ ਚੋਂ ਇੱਕ ਬੰਦਾ ਕਹਿੰਦਾ, ਉਹ ਗੱਲ ਸੁਣੋ, ਵੀ ਅਸੀਂ ਨਹੀਂ ਇਹ ਸਮਾਨ ਲੈ ਕੇ ਜਾ ਸਕਦੇ, ਵੀ ਹੁਣ ਤਾਂ ਚਲੋ ਰਾਤ ਸੀਗੀ, ਅਸੀਂ ਇਹ ਕੰਮ ਕਰ-
ਹਾਂਜੀ। ਠੀਕ ਹੈ ਜੀ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਆਏ ਹਾਂ ਬਾਬਾ ਚਾਂਦੀ ਵਾਲੇ ਦੇ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਬਾਬਾ ਚਾਂਦੀ ਵਾਲੇ ਦੇ। ਤੇ ਇਹ ਹੈਗੀ ਆ ਜਗ੍ਹਾ ਪਹਾੜਾਂ ਦੇ ਵਿੱਚ, ਤੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ, ਜਿੱਦਾਂ ਕਿ ਬਾਬਾ ਚਾਂਦੀ ਵਾਲੇ ਦੀ ਆ, ਸ਼ਿਵ ਜੀ ਸ਼ਿਵ ਜੀ ਮਹਾਰਾਜ ਜੀ ਦੀ ਆ, ਤੇ ਹੋਰ ਹੈਗੀ ਨਾਲ Baba balak nath ਜੀ ਸਥਾਪਨਾ ਆ। ਤੇ ਬਾਕੀ ਤੁਹਾਨੂੰ ਦਰਸ਼ਨ ਕਰਾਵਾਂਗੇ, ਧੂਣਾ ਆ ਬਾਬਾ ਭਰਥਰੀ ਜੀ ਦਾ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਚਲੋ ਜੀ। ਇੱਥੇ ਦਾ ਇਤਿਹਾਸ ਦੱਸੋ ਕੀ ਹੈਗਾ ਆ।
ਪਹਿਲੇ ਤਾਂ ਸਭ ਤੋਂ ਪਹਿਲੇ ਜੀ ਆਇਆਂ ਨੂੰ ਜੀ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਜੰਗਲ ਵਾਲੀ ਜਗ੍ਹਾ 'ਤੇ ਪਹੁੰਚੇ ਕਿਸ ਤਰ੍ਹਾਂ ਵੀ ਉਹ ਸਾਰੇ ਦੁਨੀਆ ਤੇ ਪਾਏ ਇਹ ਜਾਣਾ, ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਥੇ ਦਾ ਏਦਾਂ ਜੇ ਇਹ ਪਹਿਲੇ ਜਦ ਹਜੇ ਮੁਸਲਮਾਨਾਂ ਦੇ ਬਾਰੇ ਵਿੱਚ ਵੰਡ ਵੀ ਨਹੀਂ ਹੋਈ ਸੀ, ਮਤਲਬ ਇਕੱਠੇ ਹੀ ਰਹਿੰਦੇ ਸੀਗੇ, ਉੱਨੀ ਸੌ ਸੰਤਾਲੀ ਦੇ ਪਹਿਲੇ ਦੀਆਂ ਗੱਲਾਂ ਇਹ।
ਅੱਛਾ ਜੀ।
ਤੇ ਇਹ ਇੱਥੇ ਸਾਰੇ ਦਰਖਤ ਹੀ ਹੁੰਦੇ ਸੀਗੇ,
ਹਾਂਜੀ।
ਜਿੱਦਾਂ ਆਹ ਨਾਲ ਨਾਲ ਸਾਰੇ ਦਰਖਤ ਆਹ ਇਹਦੇ ਆਲੇ ਦੁਆਲੇ ਇੱਥੇ ਵੀ ਪੂਰੇ ਦਰਖਤ ਹੀ ਹੁੰਦੇ ਸੀਗੇ।
ਹਾਂਜੀ। ਅੱਛਾ ਜੀ।
ਤੇ ਕਦੇ ਕਦੇ ਦੇਖੇ ਹੋਣੇ ਪੱਧਰੀ ਪੱਧਰੀ ਜਗ੍ਹਾ ਇੱਧਰ, ਉਹ ਬਰਾਨੀ ਖੇਤ ਹੁੰਦੇ ਸੀਗੇ ਤੇ ਦੁਨੀਆ ਇੱਧਰ ਹੀ ਰਹਿੰਦੀ ਸੀ ਇੱਦਾਂ।
ਹਾਂਜੀ ਹਾਂਜੀ ਹੈਗੀ ਆ। ਅੱਛਾ ਜੀ।
ਮਕਾਨ ਮਕੂਨ ਪਾਏ ਹੁੰਦੇ ਸੀਗੇ, ਜਾਂ ਤਾਂ ਤਖਤੇ ਤੁਖਤੇ ਲਾ ਕੇ ਮਿੱਟੀ ਦੀਆਂ ਕੰਧਾਂ ਕੁੱਟ-ਕੁੱਟ ਕੇ ਬਣਾ ਲੈਣੀਆਂ, ਉਹਦੇ ਉੱਤੇ ਬਲੇ ਬੁਲੇ ਪਾ ਕੇ ਲੱਕੜੇ ਲੁਕੜੇ ਕੱਖ ਕੁੱਖ ਪਾ ਕੇ ਦਾ ਜਿਹਦਾ ਛੰਨ ਟਾਈਪ ਛੱਪੜ ਟਾਈਪ ਬਣਾ ਕੇ ਏਦਾਂ ਰਹਿੰਦੇ ਹੁੰਦੇ ਸੀ।
ਹਾਂਜੀ। ਜਿਹਨਾਂ ਨੂੰ ਪਹਿਲਾਂ ਭੇਟਾ ਕਹਿੰਦੇ ਸੀਗੇ ਜੀ।
ਆ ਜਿਹਨਾਂ ਨੂੰ ਭਿੱਤ ਕਹਿੰਦੇ, ਜਾਂ ਫਿਰ ਇਧਰੋਂ ਪੱਥਰ ਪੁੱਥਰ ਜੰਗਲ ਚੋਂ ਇਕੱਠੇ ਕਰਕੇ ਥੋੜ੍ਹਾ ਜਿਹਾ ਗਾਰਾ ਗੂਰਾ ਬਣਾ ਬਣੂ ਕੇ ਕੰਧਾਂ ਕੁੰਧਾਂ ਜਿਹੀਆਂ ਬਣਾ ਕੇ, ਮਤਲਬ ਮਕਾਨ ਬਣਾ ਕੇ ਰਹਿਣ ਲੱਗ ਪਏ ਦੁਨੀਆ ਇਹ ਰਹਿੰਦੇ ਸੀਗੇ, ਇਕੱਠੇ ਰਹਿੰਦੇ ਸੀ ਮੁਸਲਮਾਨ ਵੀ ਤਾਂ ਆਪਣੇ ਵੀ ਬੰਦੇ, ਉੱਨੀ ਸੌ ਸੰਤਾਲੀ ਦੇ ਪਹਿਲੇ ਦੀਆਂ ਗੱਲਾਂ।
ਹਾਂਜੀ। ਹਾਂਜੀ।
ਫਿਰ ਦੱਸਦੇ ਬਜ਼ੁਰਗ ਸਾਡੇ ਦੱਸਦੇ, ਦਾਦੇ ਪੜਦਾਦੇ ਕਹਿੰਦੇ ਵੀ ਉਸ ਵੇਲੇ ਸੋਨੇ ਦਾ ਕੋਈ ਨਾਂ ਤੇ ਨਹੀਂ ਹੁੰਦਾ ਸੀਗਾ।
ਜੀ।
ਬਹੁਤ ਘੱਟ ਕੋਈ ਸੋਨੇ ਬਾਰੇ ਜਾਣਦਾ ਹੋਊਗਾ, ਕੋਈ ਸ਼ਹਿਰਾਂ ਸ਼ੋਹਰਾਂ ਏਰੀਆ 'ਚ ਕੋਈ ਜਾਣਦਾ ਹੋਊਗਾ, ਪਿੰਡਾਂ 'ਚ ਤਾਂ ਜ਼ਿਆਦਾ ਚਾਂਦੀ ਨਹੀਂ ਜਾਣਦੇ ਸੀਗੇ।
ਜੀ।
ਉਸ ਵੇਲੇ ਕਹਿੰਦੇ ਵੀ ਚਾਂਦੀ ਜਿਹਦੇ ਕੋਲ ਕਿਤੇ ਇੱਕ ਅੱਧਾ ਗਹਿਣਾ ਚਾਂਦੀ ਦਾ ਵੀ ਹੁੰਦਾ ਸੀਗਾ, ਉਹ ਵੀ ਸਮਝੋ ਬੜਾ ਧਨਾਢ ਸਮਝਦੇ ਸੀਗੇ ਉਹਨੂੰ ਉਸ ਵੇਲੇ।
ਜੀ।
ਤੇ ਉਹ ਫਿਰ ਦੱਸਦੇ ਕਿ ਇੱਕ ਫੈਮਿਲੀ ਕੋਲ ਕਿਤੇ ਇੱਕ ਗਹਿਣਾ ਸੀਗਾ, ਉਹਦੇ ਵਿੱਚ ਫਿਰ ਕਈ ਬੰਦੇ ਇਦਾਂ ਦੇ ਵੀ ਹੁੰਦੇ ਨਜ਼ਰ ਰੱਖਣ ਵਾਲੇ ਵੀ ਕਿਸ ਤਰ੍ਹਾਂ ਹੁਣ ਇਹ- ਇਹਨਾਂ ਕੋਲ ਕੱਢੀ, ਇਹਨਾਂ ਕੋਲ ਮਾਲ ਹੈਗਾ, ਚਲਦੇ ਪੁਰਜੇ ਆ ਇਹ।
ਜੀ। ਹਾਂਜੀ ਹਾਂਜੀ।
ਉਹਨਾਂ ਬੰਦਿਆਂ ਨੇ ਕਿ ਸਕੀਮ ਸਕੂਮ ਬਣਾਈ।
ਅੱਛਾ ਜੀ।
ਉਹ ਦੱਸਦੇ ਏਦਾਂ ਕੰਧ ਦਾ ਆਪਣੇ ਲੰਘਣ ਜੋਗੀ ਜਗ੍ਹਾ ਬਣਾ ਲਈ, ਪਾੜ ਕੇ ਕੰਧ ਨੂੰ ਅੰਦਰ ਲੰਘੇ।
ਹਾਂਜੀ।
ਦੁਨੀਆ ਬਾਹਰ ਹੀ ਸੌਂਦੀ ਹੁੰਦੀ ਸੀਗੀ, ਨਾ ਕੋਈ ਦੂਸਰਾ ਬਿਜਲੀ ਹੁੰਦੀ ਸੀ, ਨਾ ਗੱਲਬਾਤ, ਪੱਖੀਆਂ ਪੁੱਖੀਆਂ ਝੱਲ ਝੁੱਲ ਕੇ ਦੁਨੀਆ ਗੁਜ਼ਾਰਾ ਕਰਦੇ ਹੁੰਦੇ, ਦੀਵੇ ਦੂਵੇ ਬਾਲ ਕੇ। ਤੇ ਜੋ ਹੱਥ ਆਇਆ ਉਹਨਾਂ ਦੇ ਕੱਪੜਾ ਲੀੜਾ, ਜੋ ਜ਼ਿਆਦਾ ਤਾਂ ਆਹ ਚਾਂਦੀ ਦੇ ਗਹਿਣੇ ਬਾਰੇ ਉਹ ਸੋਚਦੇ ਸੀਗੇ ਵੀ ਸਾਨੂੰ ਮਿਲ ਜਾਵੇ।
ਹਾਂਜੀ। ਅੱਛਾ ਜੀ।
ਜਿਸ ਚੀਜ਼ ਬਦਲੇ ਇੰਨਾ ਸੰਘਰਸ਼ ਕੀਤਾ, ਉਹ ਉਹੀ ਝੱਕਣੀ ਸੀ ਪਹਿਲੇ ਉਹਨੇ।
ਹਾਂਜੀ।
ਕਰਦਿਆਂ ਕੁਰਦਿਆਂ ਨੂੰ ਉਹ ਵੀ ਉਹਨਾਂ ਨੂੰ ਮਿਲ ਗਈ। ਸਾਰਾ ਸਮਾਨ ਸਮੂਨ ਬੰਨ੍ਹ ਕੇ ਦੱਸਦੇ ਉਹ ਬਜ਼ੁਰਗ ਸਾਡੇ ਵੀ ਤੁਰ ਪਏ। ਰਸਤਾ ਆਹ ਹੀ ਹੁੰਦਾ ਸੀਗਾ ਥੱਲੇ ਥੱਲੇ, ਇਹਦੇ ਨਾਲ ਨਾਲ ਆਹ ਉਹਦਾ ਬਾਅਦ ਚ ਬਣਾਇਆ।
ਠੀਕ ਹੈ ਜੀ।
ਤੇ ਜਿਹੜੇ ਕਹਿੰਦੇ ਇੱਥੇ ਥੱਲੇ ਆਏ ਨਾ ਜੀ, ਇਹਦੇ ਬਰਾਬਰ, ਤੇ ਜੇ ਗਾਹਾਂ ਨੂੰ ਜਾਂਦੇ ਸੀਗੇ ਸਮਾਨ ਲੈ ਕੇ ਤਾਂ ਅੰਨੇ ਹੋ ਜਾਂਦੇ ਸੀਗੇ,
ਹਾਂਜੀ। ਹਾਂਜੀ। ਅੱਛਾ ਜੀ।
ਤੇ ਜੇ ਪਿੱਛੇ ਨੂੰ ਮੁੜਦੇ ਦਿਸਣ ਲੱਗ ਪੈਂਦਾ ਸੀਗਾ ਦੱਸਦੇ।
ਅੱਛਾ ਜੀ।
ਪਹਿਲੇ ਤਾਂ ਉਹਨਾਂ ਨੂੰ ਸ਼ੱਕ ਰਹੀ ਵੀ ਉੱਦਾਂ ਹੀ ਸਾਡੇ ਕੋਈ ਅੱਖਾਂ ਉੱਖਾਂ ਦਾ ਫਰਕ ਹੋਊਗਾ, ਮਾੜਾ ਮੋਟਾ ਭੁਚਾਕਾ ਲੱਗ ਗਿਆ, ਕੁਛ ਨਹੀਂ।
ਹਾਂਜੀ। ਹਾਂਜੀ।
ਜੇ ਦੋ ਤਿੰਨ ਵਾਰ ਏਦਾਂ ਹੋਈ, ਜੇ ਗਾਹਾਂ ਨੂੰ ਹੁੰਦੇ ਤਾਂ ਅੰਨੇ ਹੋ ਜਾਂਦੇ, ਜੇ ਪਿੱਛੇ ਨੂੰ ਹੁੰਦੇ ਆ ਤਾਂ ਦਿਸਣ ਲੱਗ ਪੈਂਦਾ।
ਠੀਕ ਹੈ ਜੀ।
ਫਿਰ ਇਹ ਮਨ 'ਚ ਵੀ ਵਸ ਜਾਂਦੇ ਆ, ਕਹਾ ਵੀ ਦਿੰਦੇ ਬੰਦੇ ਕੋਲੋਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਫਿਰ ਉਹਨਾਂ ਚੋਂ ਇੱਕ ਬੰਦਾ ਕਹਿੰਦਾ, ਉਹ ਗੱਲ ਸੁਣੋ ਵੀ ਅਸੀਂ ਨਹੀਂ ਇਹ ਸਮਾਨ ਲੈ ਕੇ ਜਾ ਸਕਦੇ, ਵੀ ਹੁਣ ਤਾਂ ਚਲੋ ਰਾਤ ਸੀਗੀ, ਅਸੀਂ ਇਹ ਕੰਮ ਕਰ ਲਿਆ, ਤਾਂ ਹੁਣ ਦਿਨ ਦਾ ਲੁਆਨਾ ਵੀ ਲੱਗਦਾ ਜਾਂਦਾ, ਦਿਨ ਦਾ ਚੜ੍ਹਾਅ ਹੋ ਚੱਲਾ ਤੇ ਅਸੀਂ ਫੜੇ ਜਾਣਾ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਇੱਥੇ ਦੱਸਦੇ ਉੱਪਰ ਅਹ, ਇਹਨਾਂ ਦਰਖਤਾਂ ਦੇ ਵਿੱਚ ਕੋਈ ਪੀਰ ਦੀ ਜਗ੍ਹਾ ਦੱਸਦੇ ਆ, ਤੇ ਲੱਗਦਾ ਸਾਨੂੰ ਤਾਂ ਉਹਨੂੰ ਫੜ ਲਿਆ।
ਅੱਛਾ ਜੀ। ਹਾਂਜੀ।
ਇਸ ਕਰਕੇ ਵੀ ਜਿੰਨਾ ਮਰਜ਼ੀ ਹੁਣ ਅਸੀਂ ਜ਼ੋਰ ਲਾ ਕੇ ਦੇਖ ਲਿਆ, ਨਹੀਂ ਜਾ ਸਕਦੇ, ਦਿਸਦਾ ਨੀ ਕੱਖ ਵੀ।
ਠੀਕ ਹੈ ਜੀ।
ਤੇ ਇਹਦੇ ਨਾਲੋਂ ਚੰਗਾ ਬੇਇੱਜ਼ਤੀ ਬਹੁਤ ਹੋਣੀ ਆ, ਤੇ ਫਰਿਆਦ ਕਰੋ ਵੀ ਸਾਨੂੰ ਮਾਫੀ ਦੇ ਦਿਓ, ਹੋਈ ਭੁੱਲ ਦੀ ਮਾਫੀ ਦੇ ਦਿਓ, ਗਲਤੀ ਸਾਤੋਂ ਹੋਈ ਆ, ਸਾਨੂੰ ਅਸੀਂ ਸਮਾਨ ਸਮੂਨ ਸਾਰਾ ਛੱਡਿਆ ਇੱਥੇ ਮਹਾਰਾਜ, ਸਾਨੂੰ ਇੰਨੀ ਕਿਰਪਾ ਕਰੋ ਕਿ ਸਾਨੂੰ ਹੁਣ ਤੁਸੀਂ ਜਾਣ ਦਿਓ।
ਹਾਂਜੀ। ਹਾਂਜੀ। ਠੀਕ ਹੈ।
ਉਹਨਾਂ ਦਾ ਦੋ ਤਿੰਨ ਵਾਰੇ ਫਰਿਆਦ ਕੀਤੀ ਦੱਸਦੇ, ਤੇ ਫਿਰ ਉਹਨਾਂ ਜਦੋਂ ਸਮਾਨ ਰੱਖ ਕੇ ਕੋਸ਼ਿਸ਼ ਕੀਤੀ ਅੱਗੇ ਜਾਣ ਨੂੰ ਤਾਂ ਫਿਰ ਦਿਸਣ ਲੱਗ ਪਿਆ ਉਹਨਾਂ ਨੂੰ।
ਅੱਛਾ ਜੀ।
ਫਿਰ ਚੱਲ ਗਿਆ, ਦਿਨ ਦਾ ਚੜ੍ਹਾਅ ਹੋਇਆ, ਦੁਨੀਆ ਸੁੱਤੀ ਉੱਠੀ, ਦੇਖਿਆ, ਉਹ ਕਹਿੰਦੇ ਯਾਰ ਸਾਡੇ ਤਾਂ- ਇਹਨੂੰ ਕਹਿੰਦੇ ਸੀਗੇ ਸੰਨ ਲਾਉਣਾ, ਪੰਜਾਬੀ ਜੇ ਠੇਠ ਪੰਜਾਬੀ ਸੰਨ ਕਹਿੰਦੇ ਸੀਗੇ, ਮਤਲਬ ਇੰਨੇ ਕੁ ਅੰਦਰ ਲੰਘਣ ਜੋਗੀ ਜਗ੍ਹਾ ਕਰ ਲੈਣੀ ਕੰਧ ਪਾੜ ਕੇ।
ਹਾਂਜੀ। ਹਾਂਜੀ।
ਕਹਿੰਦੇ ਸਾਡੇ ਤਾਂ ਸੰਨ੍ਹ ਲੱਗ ਗਈ। ਉਸ ਵੇਲੇ ਫਿਰ ਜ਼ਿਆਦਾ ਕਰਕੇ ਬੰਦੇ ਆਹ ਪੈਰਾਂ ਦੇ ਨਿਸ਼ਾਨ ਹੀ ਦੇਖਦੇ ਹੁੰਦੇ ਸੀਗੇ, ਬੰਦੇ ਕਿੱਧਰੋਂ ਆਏ ਤਾਂ ਕਿੱਧਰੋਂ ਜਾਂਦੇ।
ਜੀ।
ਉਹਨਾਂ ਨੇ ਪੈੜਾਂ ਫੜਦੇ ਫੜਦੇ ਦੱਸਦੇ ਮਗਰ ਆਏ, ਤਾਂ ਜਦੋਂ ਇੱਥੇ ਆਏ ਤਾਂ ਉਹਨਾਂ ਨੇ ਦੇਖਿਆ ਵੀ ਗਾਠੀ ਆਈ ਤਾਂ ਸਮਾਨ ਤਾਂ ਸਾਡਾ ਹੀ ਹੈ, ਕੱਪੜਾ ਇਹ।
ਅੱਛਾ। ਹੂੰ।
ਤੇ ਲੱਗਦਾ ਇਹ ਕੱਪੜੇ ਹੀ ਆ, ਜਾ ਕੇ ਸਾਡੀ ਚੀਜ਼ ਵੀ ਵਿੱਚ ਹੋਊਗੀ, ਦੇਖਦੇ ਆ।
ਹਾਂਜੀ।
ਤੇ ਜਦੋਂ ਉਹਨਾਂ ਨੇ ਖੋਲ ਕੇ ਦੇਖਿਆ ਤਾਂ ਉਹਨਾਂ ਨੂੰ ਉਹ ਚਾਂਦੀ ਦਾ ਗਹਿਣਾ ਵੀ ਮਿਲ ਗਿਆ। ਫਿਰ ਕਹਿੰਦੇ ਉਹਨਾਂ ਨੇ ਸ਼ੁਕਰੀਆ ਅਦਾ ਕੀਤਾ ਵੀ ਸਾਨੂੰ ਹੇ ਬਾਬਾ ਜੀ, ਵੀ ਸਾਨੂੰ ਨਹੀਂ ਪਤਾ ਇਸ ਜਗ੍ਹਾ ਦਾ ਨਾਂ ਕੀ ਆ, ਕਿਹਦੀ ਜਗ੍ਹਾ ਹੈ, ਤੇ ਅੱਜ ਤੋਂ ਤੁਸੀਂ ਸਾਡਾ ਸਮਾਨ ਸਾਨੂੰ ਲੁਭਾਤਾ, ਜੋ ਵੀ ਚਾਂਦੀ ਦਾ ਗਹਿਣਾ ਵਗੈਰਾ ਜੋ ਕੁਝ ਵੀ ਸੀਗਾ ਸਮਾਨ ਇਹ ਲੈ ਕੇ ਨੱਠਿਓ, ਚੋਰੀ ਕੀਤਾ ਆ, ਹੁਣ ਸਾਨੂੰ ਮਿਲ ਗਿਆ ਇਹ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ। ਹਾਂਜੀ।
ਅੱਜ ਤੋਂ ਦੁਨੀਆ ਤੁਹਾਨੂੰ ਬਾਬੇ ਚਾਂਦੀ ਵਾਲੇ ਦੇ ਨਾਂ ਨਾਲ ਹੀ ਜਾਣੇਗੀ, ਤਾਂ ਕਿਉਂਕਿ ਸਾਨੂੰ ਚਾਂਦੀ ਦਾ ਗਹਿਣਾ ਜਿਹੜਾ ਜ਼ਿਆਦਾ ਕੀਮਤੀ ਸੀਗਾ ਉਹ ਵੀ ਮਿਲ ਗਿਆ।
ਹਾਂਜੀ।
ਉਹਦੇ ਬਾਅਦ ਵਿੱਚ ਹੋਰ ਵੀ ਬਹੁਤ ਕਹਾਣੀਆਂ। ਇੱਕ ਇੱਥੇ ਹੀ ਥੱਲੇ ਇੱਕ ਗੁੱਜਰ ਨੇ ਮਕਾਨ ਬਣਾਉਣਾ ਸ਼ੁਰੂ ਕਰਤਾ ਨਾਲ ਹੀ ਥੱਲੇ ਨੂੰ।
ਅੱਛਾ ਜੀ। ਹਾਂਜੀ। ਅੱਛਾ ਜੀ।
ਉਹਨੂੰ ਵੀ ਕਿਤੇ ਸਨਾਂਦਰ ਰੂਪ ਚ ਬਾਬਾ ਜੀ ਨੇ ਦੱਸਿਆ ਤੇ ਭਾਈ ਤੂੰ ਸਾਡਾ ਰਸਤਾ ਆਉਣ ਜਾਣ ਦਾ ਇਹ, ਤਾਂ ਤੂੰ ਨਾ ਬਣਾ ਰਹਾ ਇਹ ਮਕਾਨ ਸਾਡੇ ਰਾਹ ਦੇ ਵਿੱਚ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਤੇ ਮੰਨਣ ਵਾਲੇ ਤਾਂ ਹੁੰਦੇ ਨਹੀਂ ਬੰਦੇ, ਕਈ ਮਨਮਤੀ ਬੰਦੇ ਹੁੰਦੇ, ਕਹਿੰਦੇ ਹਾਂ ਐਵੇਂ ਬਾਬਾ ਹੀ ਕਰ ਲਊਗਾ ਉੱਥੇ, ਐਵੇਂ ਗੱਲਾਂ ਹੀ ਆ ਲੋਕਾਂ ਦੀਆਂ।
ਹਾਂਜੀ ਹਾਂਜੀ। ਅੱਛਾ ਜੀ। ਸਹੀ ਹੈ ਜੀ।
ਇਹ ਸਨਾਂਦਰ ਰੂਪ ਚ ਕਹਿੰਦੇ ਹੁੰਦੇ ਆ।
ਠੀਕ ਹੈ।
ਫਿਰ ਨਹੀਂ ਮੰਨਿਆ, ਹੁਣ ਮਕਾਨ ਮਕੂਨ ਬਣਾ ਲਿਆ ਫਸਟ ਕਲਾਸ, ਡੰਗਰ ਡੁੰਗਰ ਬੰਨਣੇ ਸ਼ੁਰੂ ਕਰਤੇ, ਰਹਿਣਾ ਸ਼ੁਰੂ ਕਰਤਾ।
ਜੀ।
ਦੱਸਦੇ ਵੀ ਦਿਨ ਦਾ ਦੁਪਹਿਰਾ ਸੀਗਾ, ਉੱਥੇ ਮਕਾਨ ਦੇ ਉੱਪਰ ਹੀ ਬੱਦਲੀ ਜਿਹੀ ਬਣੀ, ਬੱਦਲੀ ਬਣੇ, ਇੱਕ ਵਾਰ ਬਿਜਲੀ ਲਿਸ਼ਕੀ ਤਾਂ ਉਸ ਮਕਾਨ ਦੇ ਉੱਪਰ ਪੈ ਕੇ ਵਿੱਚ ਡੰਗਰ ਡੁੰਗਰ ਸਭ ਖਤਮ ਹੋ ਗਏ, ਲੂਹ ਹੋ ਗਏ।
ਜੀ।
ਫਿਰ ਚੀਕਾਂ ਮਾਰਦਾ ਦੌੜਾ, ਮਾਫੀ ਮੰਗੀ।
ਹਾਂਜੀ।
ਫਿਰ ਇੱਥੋਂ ਜਾ ਕੇ ਉਹ ਪਿੱਛੇ ਜਾ ਕੇ ਥੱਲੇ ਉਧਰ ਜਾ ਕੇ ਖੋਲਾ ਖਾਲਾ ਕੱਟਿਆ, ਮਕਾਨ ਬਣਾਇਆ।
ਹਾਂਜੀ।
ਇੱਕ ਹੋਰ ਵੀ ਅੱਖੀਂ ਦੇਖਿਆ ਅਸੀਂ ਜਿਹੜਾ ਆਪ ਆ ਇਹਦਾ ਅਸੀਂ ਧੂਣਾ ਸਾਹਿਬ ਦਾ, ਮੈਂ ਕਿਹਾ ਟੇਪਰ ਟੋਪਰ ਜੇ ਬਣਾ ਦਿਓ, ਉੱਪਰ ਜਾਨਵਰ ਨਾ ਬੈਠਣਗੇ।
ਅੱਛਾ ਜੀ। ਹਾਂਜੀ।
ਤੇ ਕੰਮ ਲੱਗੇ ਸੀਗੇ, ਮੈਂ ਤਾਂ ਸੇਵਾ ਤੇ ਆਇਆ ਸੀਗਾ, ਜਦ ਕੰਮ ਚੱਲਦਾ ਹੋਵੇ ਤਾਂ ਇੱਥੇ ਤਕਰੀਬਨ ਹੋਈਦਾ ਨਾਲ ਹੀ ਬੰਦਿਆਂ ਦੇ।
ਅੱਛਾ ਜੀ।
ਫਿਰ ਇਧਰੋਂ ਸਿਆਲ ਦੇ ਦਿਨ ਤਾਂ ਪੱਛੋਂ ਤੇ ਠੰਡੀ ਹਵਾ ਵੀ ਆਵੇ ਤਾਂ ਮਾੜੀਆਂ ਮਾੜੀਆਂ ਛਿੱਟਾਂ ਪੈਣ, ਇੱਕ ਬੰਦਾ ਦੁਹਾਈ ਪਾਉਂਦਾ ਆਵੇ ਇਧਰਲੇ ਪਾਸਿਓਂ, ਏਸੀ ਰਸਤੇ, ਕੱਚਾ ਰਸਤਾ ਹੁੰਦਾ ਸੀਗਾ, ਸੜਕ ਤਾਂ ਬਾਅਦ ਚ ਬਣੀ ਹੈ।
ਠੀਕ ਹੈ ਜੀ। ਅੱਛਾ ਜੀ।
ਤੇ ਮੈਨੂੰ ਅਹ ਚਾਚੇ ਸਾਡੇ ਦਾ ਲੜਕਾ ਹੀ ਸੀਗਾ ਮਿਸਤਰੀ, ਉਹ ਮੈਨੂੰ ਕਹਿੰਦਾ ਭਾਜੀ ਕੋਈ ਬੰਦਾ ਕਹਿੰਦਾ ਇੱਧਰਲੇ ਪਾਸੇ ਯਾਰ ਰੌਲਾ ਪਾਉਂਦਾ ਹੁੰਦਾ।
ਹਾਂਜੀ।
ਮੈਂ ਕਿਹਾ ਵੀ ਜੇ ਰੌਲਾ ਪਾਉਂਦਾ ਹੁੰਦਾ ਤਾਂ ਉੱਪਰ ਹੀ ਆਉਣਾ, ਆਉਣ ਦਿਓ।
ਹਾਂਜੀ। ਹਾਂਜੀ।
ਉਹ ਕਰਦੇ ਕਰਦੇ ਜੀ ਬੋਲਦਾ ਆ ਗਿਆ ਇੱਥੇ ਹੀ। ਆ ਕੇ ਤਾਂ ਦੋ ਲਫ਼ਜ਼ ਬੋਲਦਾ ਸੀਗਾ ਆਪਣੇ ਮੂੰਹ ਤੋਂ, ਬਾਬਾ ਜੀ ਮੈਨੂੰ ਮਾਫੀ ਦੇ ਦਿਓ। ਨਾਲ ਹੀ ਬੋਲ ਕੇ ਕਹਿੰਦਾ ਸੀਗਾ, ਤੈਨੂੰ ਮਾਫੀ ਨਹੀਂ ਦੇਣੀ। ਇਹ ਕਹਾਣੀ ਦੁਹਰਾਉਂਦਾ ਰਿਹਾ ਬਾਰ-ਬਾਰ ਉਹ। ਫਿਰ ਇੱਥੇ ਮਲੇਟਣਾ ਸ਼ੁਰੂ ਕਰਤਾ, ਕਦੀ ਐ ਨੂੰ ਸੱਪ ਵਾਂਗੂ ਜਾਵੇ, ਕਦੀ ਐ ਨੂੰ ਸੱਪ ਵਾਂਗੂ ਜਾਵੇ, ਕਦੀ ਇੱਧਰ ਇਹਦੇ ਵਿੱਚ ਨੱਕ ਨੂੰ ਕੁਛ ਨਾ ਲਿਆ, ਖੂਨ ਖਾਨ ਚੱਲਣ ਲੱਗ ਪਿਆ, ਬੁਰਾ ਹਾਲ ਮੌਕੇ ਦਿਹਾੜੇ। ਅਸੀਂ ਵੀ ਦੇਖਦੇ ਰਹੇ। ਮੈਂ ਕਿਹਾ ਵੀ ਇਹ ਤਾਂ ਕੋਈ ਗਲਤੀ ਕਰ ਬੈਠਾ ਹੈ ਲੱਗਦਾ। ਉਹਨੇ ਸਾਨੂੰ ਵੀ ਇੰਨੀ ਸੋਝੀ ਹੈ ਨਹੀਂ ਸੀਗੀ ਦਰਬਾਰ ਬਾਰੇ। ਫਿਰ ਅਸੀਂ ਕਿਹਾ ਵੀ ਹੁਣ ਕੀ ਕਰੀਏ, ਉਧਰੋਂ ਛੁੱਟੀ ਦਾ ਵੀ ਟਾਈਮ ਬੰਦਿਆਂ ਦਾ ਵੀ ਹੋਇਆ, ਸੰਗਤ ਵੀ ਆ ਗਈ, ਉਹਨਾਂ ਦਾ ਪ੍ਰਸ਼ਾਦ ਚਾੜਨਾ ਸੀਗਾ।
ਹਾਂਜੀ ਹਾਂਜੀ।
ਤਾਂ ਸਿਆਲ ਦੇ ਦਿਨ ਸੀਗੇ, ਠੰਡ ਵੀ ਬੜੀ।
ਹਾਂਜੀ। ਹਾਂਜੀ।
ਮੈਂ ਕਿਹਾ ਵੀ ਭਾਈ ਸਾਰੇ ਖੜੇ ਹੋ ਜਾਓ ਜਾਂ ਤੁਸੀਂ ਵੀ ਕੰਮ ਬੰਦ ਕਰ ਦਿਓ, ਇੱਧਰ ਆ ਜਾਓ, ਬਾਬਾ ਜੀ ਅੱਗੇ ਫਰਿਆਦ ਕਰੀਏ, ਸਾਰੇ ਜਾਣੇ ਇਕੱਠੇ ਹੋ ਕੇ ਸਾਨੂੰ ਪਤਾ ਤਾਂ ਲੱਗੇ ਕਿ ਕੀ ਗੱਲ ਕੀ ਹੈ, ਇਹ ਕੀ- ਕੀ ਗਲਤੀ ਹੋਈ ਜਾਂ ਨਹੀਂ ਹੋਈ, ਕਾਹਤੋਂ ਫੜਿਆ ਇਹਨੂੰ।
ਜੀ। ਹਾਂਜੀ। ਹਾਂਜੀ।
ਅਸੀਂ ਫਿਰ ਫਰਿਆਦ ਕੀਤੀ ਵੀ ਬਾਬਾ ਜੀ ਕਿਰਪਾ ਕਰੋ, ਸਾਨੂੰ ਨਹੀਂ ਪਤਾ ਵੀ ਕੀ ਗੱਲ ਹੈ ਕੀ ਨਹੀਂ, ਤੁਸੀਂ ਲਿਆਂਦਾ ਇਹਨੂੰ, ਤੁਸੀਂ ਜਾਣੋ ਤੇ ਜਾਂ ਫਿਰ ਇਹ ਜਾਣਦਾ।
ਜੀ। ਜੀ।
ਸਾਨੂੰ ਸਿਰਫ ਸਾਡੀ ਬੇਨਤੀ ਹੈ ਤੁਹਾਡੇ ਚਰਨਾਂ 'ਚ ਵੀ ਤੁਹਾਡੀ ਸੰਗਤ ਵੀ ਖੜੀ, ਇਹਨਾਂ ਦਾ ਪ੍ਰਸ਼ਾਦ ਵੀ ਚਾੜਨਾ, ਹਨੇਰਾ ਵੀ ਹੁੰਦਾ ਜਾਂਦਾ, ਵੀ ਕਿਰਪਾ ਕਰੋ ਇਹਦਾ ਹੁਣ ਨਾ ਅੱਗੇ ਜਿਹੜਾ ਮੂੰਹ ਬੰਦ ਕੀਤਾ ਉਹ ਵੀ ਖੁਲਾਓ।
ਜੀ।
ਇਹ ਦੱਸੇ ਬੋਲ ਕੇ ਵੀ ਕੀ ਗੱਲ ਆ, ਕੀ ਹੋਇਆ। ਫਿਰ ਜਦੋਂ ਇੰਨੀ ਗੱਲ ਦੋ ਤਿੰਨ ਵਾਰੀ ਫਰਿਆਦ ਕੀਤੀ ਸੰਗਤ ਦੇ ਚਰਨਾਂ ਰਾਹੀਂ, ਫਿਰ ਉਹ ਆਪਣੇ ਮੂੰਹੋਂ ਹੀ ਬੋਲ ਕੇ ਕਹਿੰਦਾ ਜਾਣਨਾ ਚਾਹੁੰਦੇ ਆ ਕੀ ਕੀਤਾ।
ਜੀ।
ਮੈਂ ਹੱਥ ਜੋੜੇ ਸੀਗੇ, ਮੈਂ ਕਿਹਾ ਹਾਂਜੀ ਮਹਾਰਾਜ, ਮੈਂ ਤਾਂ ਨਹੀਂ ਜਾਣਨਾ ਚਾਹੁੰਦਾ, ਤੁਹਾਡੇ ਸੰਗਤ ਤੁਹਾਡੇ ਜਿੰਨੇ ਵੀ ਸ਼ਰਧਾਲੂ ਬਾਲ ਕੇ ਆਏ ਹੋ ਜਾਣਨਾ ਚਾਹੁੰਦੇ ਆ ਕੀ ਕੀਤਾ।
ਜੀ।
ਕਹਿੰਦੇ ਵੀ ਇਹਨ ਬਾਰਾਂ ਸਾਲ ਪਹਿਲੇ।
ਹਾਂਜੀ।
ਮੈਂ ਕਿਹਾ ਜੀ ਠੀਕ ਆ ਦੱਸੋ। ਬਾਰਾਂ ਸਾਲ ਪਹਿਲੇ ਸਾਡੇ ਦਰਬਾਰ ਤੋਂ ਇਹਨੇ ਪੈਸੇ ਚੱਕੇ ਆ। ਮੈਂ ਕਿਹਾ ਜੀ ਕਿੰਨੇ ਕੁ ਚੱਕ ਲਏ, ਉਹ ਤਾਂ ਪੈਸੇ ਵੀ ਬਹੁਤ ਘੱਟ ਚੜ੍ਹਦੇ ਸੀਗੇ।
ਹਾਂਜੀ।
ਕਹਿੰਦੇ ਗਿਣੋ ਫਿਰ। ਮੈਂ ਕਿਹਾ ਜੀ ਗਿਣਨ ਤਾਂ ਨੌਬਤ ਆ ਗਈ, ਚਲੋ ਗਿਣਾਓ ਮਹਾਰਾਜ ਫਿਰ।
ਹਾਂਜੀ। ਹਾਂਜੀ।
ਕਹਿੰਦੇ ਤੇਰਾਂ ਸੌ ਇੱਕ ਵਾਰ ਚੱਕਿਆ, ਨੌ ਸੌ ਇੱਕ ਵਾਰ ਚੱਕਿਆ, ਪੰਜ ਸੌ ਇੱਕ ਵਾਰ ਚੱਕਿਆ, ਪੰਜ ਸੌ ਇੱਕ ਵਾਰ ਚੱਕਿਆ। ਮੈਂ ਕਿਹਾ ਜੀ ਬੱਤੀ ਸੌ ਹੋ ਗਿਆ।
ਜੀ।
ਮੈਂ ਕਿਹਾ ਜੀ ਫਿਰ ਉਹ ਪੈਸੇ ਦਾ ਕੀਤਾ ਕੀ ਇਹਨਾਂ?
ਜੀ।
ਕਹਿੰਦੇ ਵੀ ਤੇਰਾਂ ਸੌ ਰੁਪਈਆ ਅਸੀਂ ਇਹਦੇ ਦਵਾ ਦਾਰੂ ਤੇ ਲਵਾਤਾ, ਨੌ ਸੌ ਰੁਪਈਆ ਨਾ ਮੁਸਤਾਪੁਰ ਇੱਕ ਦੁਕਾਨ ਦਾ ਦੇਣਾ ਸੀਗਾ ਉੱਥੇ ਲਵਾਤਾ, ਪੰਜ ਪੰਜ ਸੌ ਰੁਪਈਆ ਫਿਰ ਕਹਿੰਦੇ ਦਵਾਈਆਂ ਤੇ ਲਵਾਤਾ ਅਸੀਂ, ਤੇ ਅਸੀਂ ਇਹਨੂੰ ਬਖਸ਼ਣਾ ਹੈ ਨਹੀਂ।
ਜੀ। ਜੀ। ਜੀ।
ਮੈਂ ਕਿਹਾ ਵੀ ਬਾਬਾ ਜੀ ਗੱਲ ਆ ਏਦਾਂ, ਹੁਣ ਮਹਾਰਾਜ ਬੇਨਤੀ ਹੈ ਸਾਡੀ ਵੀ ਤੁਸੀਂ ਰਹਿਮ ਦਿਲ ਵੀ ਬਹੁਤ ਹੋ, ਇਹਨੂੰ ਖਬਰ ਕਿਹੜੇ ਹਾਲਾਤਾਂ ਜਿੱਥੇ ਪੈਸੇ ਚੋਰੀ ਕੀਤੇ ਹੋਣਗੇ, ਤੇ ਹੁਣ ਕਿਰਪਾ ਕਰੋ ਇਹਨੂੰ ਥੋੜਾ ਜਿਹਾ ਐਤ ਦੇ ਦਿਓ ਤਾਂ ਕਿ ਇਹ ਕੁਛ ਨਾ ਕੁਛ ਚਾਰ ਪੈਸੇ ਇਕੱਠੇ ਕਰਕੇ ਜੋ ਤੁਹਾਡਾ ਇਹ ਚੱਕਿਆ ਦਰਬਾਰ ਤੋਂ ਕਿਸ ਤਰ੍ਹਾਂ ਵਾਪਸ ਤਾਂ ਕਰ ਸਕੇ।
ਜੀ। ਜੀ।
ਫਰਿਆਦ ਕੀਤੀ, ਨਾਲ ਵੀ ਹਾਜ਼ਰ ਨਾਜ਼ਰ ਮਹਾਰਾਜ ਰਹੇ ਹੋ, ਹੁਣ ਉਹ ਹੈਗੇ ਤਾਂ ਤੁਸੀਂ ਹਾਜ਼ਰ ਹੀ, ਤੇ ਤੇ ਅਸੀਂ ਕੋ- ਇਹਨੂੰ ਹੁਕਮ ਨਹੀਂ ਲਾ ਸਕਦੇ, ਆਪਣਾ ਹੁਕਮ ਹੈ ਸਾਡੇ ਕੋਲੋਂ ਕਹਾਇਓ ਇਹਨੂੰ। ਤੇ ਪੰਜ ਪਧਾੜੀਆਂ ਭਰੇ ਤੇ ਨਾਲੇ ਆ ਜਿਹੜਾ ਥੱਲੇ ਥੜਾ ਹੈ ਇਹਦੀ ਝਾੜੂ ਬਾਰੂ ਕਰਕੇ ਸਾਫ ਸੁਥਰਾ ਕਰਕੇ ਇਹਨੂੰ ਤਾਂ ਮੱਥਾ ਟੇਕ ਕੇ ਜਾਇਆ ਕਰੇ ਮਾਫੀ ਮੰਗ ਕੇ।
ਜੀ।
ਮੈਂ ਕਿਹਾ ਚਲੋ। ਫਿਰ ਮੇਰੇ ਤੋਂ ਕਹਿ ਹੋ ਗਿਆ, ਮੈਂ ਕਿਹਾ ਬਾਬਾ ਜੀ ਵੀ ਲੱਗਦਾ ਮੈਨੂੰ ਇਹਨੂੰ ਪੈਸੇ ਤਾਂ ਚੱਕ ਲੈ, ਤੇ ਇਹ ਪੈਸੇ ਤੁਹਾਨੂੰ ਲੱਗਦਾ ਕਿਸ਼ਤਾਂ 'ਚ ਮਿਲਣੇ ਹੁਣ, ਕਿਉਂਕਿ ਜੇ ਇਹਦੇ ਕੋਲ ਪੈਸੇ ਹੁੰਦੇ ਤੇ ਚੱਕਣੇ ਕਾਹਨੂੰ ਸੀਗੇ।
ਜੀ। ਜੀ।
ਚਲੋ ਦਊਗਾ ਥੋੜੇ ਥੋੜੇ ਕਰਕੇ, ਹੁਣ ਇਹਨੂੰ ਮਾਫੀ ਦੇ ਦਿਓ। ਜਿੱਦਾਂ ਅੱਜ ਸਮਝ ਲਓ ਉਸ ਦਿਨ ਪਤਾ ਨਹੀਂ ਵੀਰਵਾਰ ਸੀਗਾ ਜਾਂ ਐਤਵਾਰ ਸੀਗਾ, ਦੋ ਦਿਨ ਮੈਂ ਆਉਂਦਾ ਹੁੰਦਾ ਸੀਗਾ।
ਅੱਛਾ ਜੀ।
ਤੇ ਅੱਗੇ ਸਮਝ ਲਓ ਦੂਸਰੇ ਦਿਨ ਮੈਂ ਆਇਆ ਆਇਆ ਤਾਂ ਮੀਆਂ ਬੀਬੀ ਦੋਨੇ ਜਣੇ ਇੱਕ ਮਠਿਆਈ ਦਾ ਡੱਬਾ ਫੜਿਆ।
ਜੀ।
ਤਾਂ ਬੋਲਦਾ ਉਦਾਂ ਹੀ ਆਉਂਦਾ ਸੀਗਾ ਉਹ, ਬਾਬਾ ਜੀ ਮੈਨੂੰ ਮਾਫੀ ਦੇ ਦਿਓ। ਤੇ ਮੈਂ ਨਹੀਂ ਤੈਨੂੰ, ਅਹ ਕਹਿੰਦਾ ਨਹੀਂ ਮਾਫੀ ਨਹੀਂ ਦੇਣੀ ਤੈਨੂੰ। ਏਦਾਂ ਕਰਦੇ ਕਰਦੇ ਫਿਰ ਇੱਥੇ ਆ ਗਿਆ। ਉਹ ਵਿਚਾਰੀ ਜਨਾਨੀ ਪਰੇਸ਼ਾਨ।
ਜੀ।
ਭਾਈ ਕਹਿੰਦੀ ਭਾਜੀ, ਕਹਿੰਦੀ ਬਾਬਾ ਜੀ ਅੱਗੇ ਫਰਿਆਦ ਕਰੋ ਕਿ ਸਾਨੂੰ ਮਾਫੀ ਦੇ ਦੇਣ।
ਜੀ।
ਮੈਂ ਕਿਹਾ ਵੀ ਫਰਿਆਦ ਹੀ ਕਰੀ ਦੇ, ਅਸੀਂ ਇੱਥੇ ਸੰਗਤ ਦੇ ਚਰਨਾਂ ਦੇ ਧੂੜ ਆ ਭਾਈ, ਫਰਿਆਦ ਹੀ ਕਰੀ ਦੀ ਬਾਬਾ ਜੀ ਅੱਗੇ।
ਜੀ।
ਦੱਸੋ ਹੁਕਮ ਕਰੋ।
ਜੀ।
ਕਹਿੰਦੇ ਵੀ ਅਸੀਂ ਪੈਸੇ ਲਿਆਂਦੇ ਆ ਤੇ ਮਠਿਆਈ ਵੀ ਲਿਆਂਦੀ ਆ, ਬਾਬਾ ਜੀ ਦੇ ਰੱਖ ਕੇ ਤਾਂ ਸਾਨੂੰ ਬਾਬਾ ਜੀ ਮਾਫੀ ਦੇ ਦੇਣ, ਹੋਈਆਂ ਭੁੱਲਾਂ ਦੀ ਮਾਫੀ ਦੇ ਦੇਣ ਤਾਂ ਸਾਡੇ ਕੰਮ ਕਾਰ ਸਾਰੇ ਖੋਲ ਦੇਣ।
ਜੀ। ਜੀ।
ਚਲੋ ਫਰਿਆਦ ਕੀਤੀ, ਪੈਸੇ ਗਿਣੇ, ਗਿਣ ਕੇ ਮੈਂ ਕਿਹਾ ਵੀ ਤੁਹਾਡਾ ਭਾਈ ਬੱਤੀ ਸੌ ਰੁਪਈਆ ਸੀਗਾ ਦਰਬਾਰ ਦਾ ਤੁਸੀਂ ਚੱਕਿਆ, ਬਾਨਵੇਂ ਰੁਪਈਏ ਉਹਦੇ ਹੱਥ 'ਚ ਨਾ, ਤੇ ਜਦ ਪਹਿਲੀ ਵਾਰੀ ਆਇਆ ਤਾਂ ਪਲਾਸਟਿਕ ਜਿਹੇ 'ਚ ਲਪੇਟ ਕੇ ਛਿੱਟਾਂ ਪੈਂਦੀਆਂ ਸੀਗੀਆਂ ਤੇ ਲਿਆਇਆ, ਉਹ ਮੈਂ ਗਿਣੇ ਸੀਗੇ ਤਾਂ ਬਾਨਵੇਂ ਰੁਪਈਏ ਸੀਗੇ।
ਜੀ। ਹਾਂਜੀ। ਅੱਛਾ ਜੀ।
ਮੈਂ ਕਿਹਾ ਵੀ ਬਾਬਾ ਜੀ ਹੁਣ ਬੇਨਤੀ ਆ ਵੀ ਉਹ ਬਾਨਵੇਂ ਤਾਂ ਰੱਖ ਲਓ ਤੁਸੀਂ ਦਰਬਾਰ ਵਾਸਤੇ ਜੀ, ਵੀ ਬਾਕੀ ਰਹਿ ਗਿਆ ਬੱਤੀ ਸੌ, ਇਹ ਬੱਤੀ ਸੌ ਤੁਹਾਡਾ ਪਹੁੰਚ ਗਿਆ ਤਾਂ ਆਹ ਪੈਸੇ ਉਹਨਾਂ ਨੂੰ ਕਿਹਾ ਵੀ ਤੁਹਾਡਾ ਜਿਹੜਾ ਬਾਰਾਂ ਸੌ ਰੁਪਈਆ ਇਹ ਆਹ ਲੈ ਲਓ ਮੋੜ ਕੇ।
ਜੀ। ਜੀ।
ਉਹ ਕਹਿੰਦੇ ਅਸੀਂ ਆਪ ਲਿਆਏ ਆ, ਅਸੀਂ ਨਹੀਂ ਜਾਣਾ ਇੱਕ ਪੈਸਾ ਮੋੜ ਕੇ, ਬਸ ਸਾਨੂੰ ਮਾਫ ਕਰ ਦੇਣ ਬਾਬਾ ਜੀ।
ਜੀ।
ਚਲੋ ਫਰਿਆਦ ਕੀਤੀ, ਇਧਰੋਂ ਤਾਂ ਰਿਹਾਈ ਹੋ ਗਈ।
ਜੀ।
ਉਹ ਮੁੜ ਕੇ ਘਰ ਏਦਾਂ ਲੱਕੜੀਆਂ ਦੇ ਕੌਲੇ ਜਿਹੇ ਕੱਢ ਕੇ ਮੋਰੇ ਬਰਾਂਡੇ ਨੇ ਟੀਨਾਂ ਦੇ ਲਾਉਂਦੇ ਹੁੰਦੇ ਸੀਗੇ, ਉਹ ਕਿਤੇ ਉੱਥੇ ਚੜ ਗਿਆ ਉਹ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਚੜ ਗਿਆ ਤਾਂ ਇਧਰੋਂ ਕਹਿੰਦੇ ਛਾਲਾਂ ਮਾਰਦਾ ਉਹਨੂੰ ਲੰਘ ਜਾ, ਉਧਰੋਂ ਆਇਆ ਦੌੜਾ ਆਇਆ ਇਹਨੂੰ ਲੰਘ ਜਾਵੇ।
ਜੀ।
ਉਹ ਰੋਂਦੀ ਕੁਰਲਾਂਦੀ ਵਿਚਾਰੀ ਕੱਲੀ ਫੇਰ ਆ ਗਈ।
ਜੀ।
ਕਿ ਉਹਨੂੰ ਪਤਾ ਸੀਗਾ ਵੀ ਹੁਣ ਇੱਥੇ ਨਾਲ ਹੀ ਹੁੰਦਾ ਬੰਦਿਆਂ ਦੇ।
ਹਾਂਜੀ।
ਕਹਿੰਦੀ ਭਾਜੀ ਇੱਦਾਂ ਤਾਂ ਕਰਕੇ ਗੱਲ ਆ, ਕਹਿੰਦੇ ਹੁਣ ਪਤਾ ਨੀ ਕੀ ਗੱਲ ਆ ਤੇ ਬਾਬਾ ਜੀ ਫਰਿਆਦ ਕਰੋ।
ਹਾਂਜੀ।
ਮੈਂ ਕਿਹਾ ਵੀ ਮੈਨੂੰ ਤਾਂ ਲੱਗਦਾ ਵੀ ਇਧਰੋਂ ਬਾਬਾ ਜੀ ਨੇ ਤਾਂ ਮਾਫ ਕਰਤਾ, ਤੇ ਹੁਣ ਪੀਰਾਂ ਦੀ ਜਗ੍ਹਾ ਆ ਪੰਜ ਪੀਰੀ ਦੀ, ਕਿਤੇ ਉਧਰੋਂ ਨਾ ਕੋਈ ਗਲਤੀ ਕੀਤੀ ਹੋਵੇ ਇਹਨੂੰ।
ਜੀ। ਜੀ। ਜੀ।
ਚਲੋ ਫਰਿਆਦ ਕਰਦੇ ਉਹਨਾਂ ਦੇ ਚਰਨਾਂ 'ਚ ਵੀ।
ਜੀ।
ਲਓ ਜੀ, ਫਿਰ ਗੱਲ ਫਰਿਆਦ ਕੀਤੀ, ਫਰਿਆਦ ਕੀਤੀ ਤੇ ਉਹਨਾਂ ਅੱਗੇ ਵਿਚਾਰਿਆਂ ਨੇ ਮਿਹਨਤ ਕੀਤੀ ਤੇ ਸਾਨੂੰ ਨਹੀਂ ਪਤਾ ਮਹਾਰਾਜ ਇਹਨੇ ਤੁਹਾਡਾ ਕੀ ਕੀਤਾ ਕੀ ਨਹੀਂ ਕੀਤਾ, ਜਾਂ ਕਿੰਨਾ ਤੁਹਾਡਾ ਚਿਰਾਗ ਚੱਕਿਆ ਨਹੀਂ ਚੱਕਿਆ, ਤੁਸੀਂ ਜਾਣੋ ਇਹ ਜਾਣੇ। ਹੁਣ ਸਾਡੀ ਇਹੀ ਬੇਨਤੀ ਆ ਹੱਥ ਬੰਨ੍ਹ ਕੇ ਸਾਰੀ ਸੰਗਤ ਦੇ ਇਹਦੇ ਛੁਟਕਾਰਿਆਂ ਵਾਸਤੇ ਵੀ ਬਹੁਤਾ ਨਹੀਂ, ਚਲੋ ਇੱਕ ਕਿੱਲੋ ਦੇਸੀ ਘੀ ਦਾ ਚਿਰਾਗ ਤੁਹਾਡੇ ਚਰਨਾਂ 'ਚ ਇਹਦੇ ਕੋਲੋਂ ਚੜਵਾ ਦਿੰਦੇ ਆ, ਤੇ ਇਹਨੂੰ ਮਾਫੀ ਦੇ ਦਿਓ। ਹੁਣ ਇੰਨਾ ਕੰਮ ਕਰਿਓ ਜੇ ਸਾਡੀ ਬੇਨਤੀ ਆ। ਫਿਰ ਉਹ ਕਿਲੋ ਘੀ ਲੈ ਕੇ ਆਏ, ਚੜਾਇਆ ਤਾਂ ਫਿਰ ਜਾ ਕੇ ਉਹ ਠੀਕ ਹੋਇਆ। ਔਰ ਨਾਲ ਹੀ ਉਹਦਾ ਰਕਬਾ ਆਹ ਸਾਹਮਣੇ ਹੀ।
ਅੱਛਾ ਜੀ।
ਹੁਣ ਤਾਂ ਪੂਰਾ ਹੋ ਗਿਆ। ਦੋ ਕੁ ਬਹਿੜੇ ਆਈਆਂ ਲੈ ਕੇ ਇੱਥੇ ਆ ਜਾਂਦਾ ਸੀਗਾ ਵੱਛੀਆਂ, ਤੇ ਇਹਨਾਂ ਨੂੰ ਚਾਰਦਾ ਚੂਰਦਾ ਰਹਿੰਦਾ, ਬਾੜ ਬੂੜ ਦਿੰਦਾ ਰਹਿੰਦਾ ਸੀਗਾ ਆਪਣੇ ਰਕਬੇ ਨੂੰ। ਫਿਰ ਇੱਥੇ ਆ ਕੇ ਤਾਂ ਕਈ ਚਿਰ ਬਾਅਦ ਮੈਨੂੰ ਕਹਿੰਦਾ, ਕਹਿੰਦਾ ਭਾਜੀ, ਮੈਂ ਕਿਹਾ ਹਾਂਜੀ। ਕਹਿੰਦਾ ਤੁਸੀਂ ਮੈਨੂੰ ਦੇਖਿਆ ਸੀਗਾ ਇੱਧਰ ਦਰਖਤ ਤਾਹਾਂ ਨੂੰ ਚੱਕਦੇ ਨੂੰ? ਮੈਂ ਕਿਹਾ ਸਾਰਿਆਂ ਦੇਖਿਆ ਸੀਗਾ।
ਜੀ।
ਕਹਿੰਦਾ ਮੈਂ ਗੱਲ ਛੁਪਾ ਕੇ ਰੱਖੀ ਸੀ, ਅੱਜ ਕਹਿੰਦਾ ਮੈਂ ਦੱਸਣੀ ਆ ਵੀ ਕਾਹਤੋਂ ਚੱਕਦਾ ਸੀਗਾ।
ਜੀ।
ਮੈਂ ਕਿਹਾ ਤੇ ਛੁਪਾ ਕੇ ਰੱਖੀ ਤਾਂ ਰਹਿਣ ਦੇ, ਜ਼ਰੂਰੀ ਕੀ ਹੈ ਦੱਸਣ ਦੀ? ਕਹਿੰਦਾ ਨਹੀਂ, ਦੱਸ- ਦੱਸਣੀ ਹੀ ਦੱਸਣੀ ਮੈਂ।
ਜੀ।
ਕਹਿੰਦਾ ਬਾਬਾ ਜੀ ਮੈਨੂੰ ਕਹਿੰਦੇ ਸੀਗੇ ਚੱਕੋ ਮੇਰਾ ਦਰਖਤ ਚੱਕ ਤਾਹਾਂ ਨੂੰ, ਏਦਾਂ ਇੱਕ ਦੂਜੇ ਦੇ ਉੱਪਰ ਇੱਥੇ ਚੜੇ ਉੱਥੇ ਦੋ ਤਿੰਨ ਡਾਲੇ।
ਅੱਛਾ ਜੀ।
ਕਹਿੰਦਾ ਮੇਰੀ ਏਦਾਂ ਕਰਕੇ ਆਵਾਜ਼ ਨਿਕਲੀ ਸੀ ਚੱਕਦੇ ਕੀ ਕਰਕੇ। ਮੈਂ ਕਿਹਾ ਆਹੋ ਨਿਕਲੀ ਸੀ, ਦੇਖ ਸੁਣੀ ਤੇ ਗਿਆ ਸੀ। ਕਹਿੰਦਾ ਬਾਬਾ ਜੀ, ਕਹਿੰਦਾ, ਮੈਂ ਕਿਹਾ ਬਾਬਾ ਜੀ ਮੇਰੇ ਤੋਂ ਨੀ ਚੱਕ ਹੁੰਦੇ। ਕਹਿੰਦਾ ਹਰਾਮਜ਼ਾਦਿਆ, ਸਾਡੇ ਪੈਸੇ ਬੜੀ ਛੇਤੀ ਚੱਕੇ, ਮੇਰੇ ਦਰਖਤ ਨੀ ਚੱਕ ਹੁੰਦੇ ਤੇਰੇ ਕੋਲ ਡਾਲੇ।
ਜੀ।
ਸੋ ਏਦਾਂ ਦੇ ਹੈਗੇ ਜੀ ਗੱਲਬਾਤ ਇਸ ਦਰਬਾਰ ਦੇ। ਇੱਥੇ ਰਹਿਣ ਦਾ ਹੁਕਮ ਕੋਈ ਨਹੀਂ ਹੈ।
ਜੀ।
ਰਾਤ ਨੂੰ ਕੋਈ ਨਹੀਂ ਰਹਿ ਸਕਦਾ, ਆਪੇ ਹੀ ਦੇਖਦੇ ਆ ਇਹ।
ਆਪੇ ਜੋ
ਆਪੇ ਹੀ। ਕਈ ਵਾਰੀ ਫਰਿਆਦ ਵੀ ਕੀਤੀ ਤੇ ਬਾਬਾ ਜੀ ਕੋਈ ਕਬਜ਼ਾ ਕਰਨ ਵਾਲੀ ਤਾਂ ਕੋਈ ਗੱਲਬਾਤ ਨਹੀਂ, ਵੀ ਥੱਲੇ ਜਿਹੇ ਇੱਕ ਪਾਸੇ ਨੂੰ ਮਾੜਾ ਜਿਹਾ ਢਾਰਾ ਜਿਹਾ ਬਣਾ ਕੇ ਰਹਿਣਾ, ਸਾਰਿਆਂ ਨੂੰ ਪਤਾ ਹੋਵੇ ਕੋਈ ਨਾ ਕੋਈ ਇੱਥੇ ਰਹਿੰਦਾ।
ਜੀ।
ਨਹੀਂ, ਹੁਕਮ ਨਹੀਂ ਹੋਇਆ।
ਜੀ।
ਤੇ ਬਾਕੀ ਇਹ ਜਗ੍ਹਾ ਪੈਂਦੀ ਹੈਗੀ ਹੈ ਹਰਨਿਆਲਾ ਸ਼ਾਹਪੁਰ ਵਿੱਚ।
ਅੱਛਾ ਜੀ।
ਆਉਣ ਦਾ ਰਸਤਾ ਹੈਗਾ ਹੁਸ਼ਿਆਰਪੁਰ ਤੋਂ ਸਿੱਧਾ ਮਿਲਕ ਪਲਾਟ ਰੋਡ ਤੋਂ, ਮੁਸਤਾਪੁਰ ਤੋਂ ਪਹਿਲੇ ਪੱਕਾ ਰੋਡ ਸੱਜੇ ਹੱਥ ਚੜ੍ਹਦੇ ਪਾਸੇ ਨੂੰ ਆਇਆ।
ਇਹ ਹੁਸ਼ਿਆਰਪੁਰ ਤੋਂ ਕਿੰਨੀ ਪੈ ਜਾਂਦੀ ਹੈ ਜੀ?
ਹੁਸ਼ਿਆਰਪੁਰ ਤੋਂ ਤਕਰੀਬਨ ਇਹ ਮਿਲਕ ਪਲਾਟ ਤੋਂ ਪੈਣਾ ਹੈਗਾ ਦਸ ਗਿਆਰਾਂ ਕਿਲੋਮੀਟਰ ਪੈਣਾ ਇਹ ਜਗ੍ਹਾ ਸਾਰੇ ਟੋਟਲ।
ਜੀ।
ਮੁਸਤਾਪੁਰ ਤੋਂ ਪੱਕੀ ਸੜਕ ਫੜ ਕੇ ਉਹ ਸਿੱਧੀ ਇੱਥੇ ਉੱਪਰ ਹੀ ਆਉਂਦੇ, ਇੱਥੇ ਆ ਕੇ ਅੱਗੇ ਰਸਤਾ ਕੋਈ ਨਹੀਂ, ਬਸ ਬਾਬੇ ਦੇ ਆਉਂਦੇ ਆ ਜੀ। ਇੱਥੇ ਦਾ ਇਤਿਹਾਸ ਇਹ ਹੀ ਹੈ ਜੀ।
ਅਸੀਂ ਵੀ ਅੱਜ ਦੂਜੀ ਵਾਰੀ ਆਏ ਹੈਗੇ ਇੱਥੇ।
ਜੀ ਜੀ।
ਤੇ ਦੂਜੀ ਵਾਰੀ ਆਏ ਆ ਤਾਂ ਦੇਖਿਆ ਇੱਥੇ, ਬਸ ਮਨੋਂ ਮਨੀ ਗੱਲਾਂ ਕਰੀ ਜਾਂਦਾ ਆ।
ਕਰਨ ਅਸੀਂ ਤਾਂ ਤੁਹਾਡੇ ਚਰਨਾਂ ਦੀ ਧੂੜ ਆ, ਸਾਰੀ ਸੰਗਤ ਦੇ ਚਰਨਾਂ ਦੀ ਧੂੜ ਬਣ ਕੇ ਰਹੀਦਾ, ਵਜੂਦ ਸਾਡਾ ਕੁਛ ਨਹੀਂ ਇੱਥੇ ਜੀ।
ਇੱਥੇ ਅਸੀਂ ਬਾਹਰ ਤੁਰੇ ਜਾਂਦੇ ਆ ਵਾਪਸੀ।
ਜੀ।
ਮੇਰਾ ਜਾਣ ਨੂੰ ਮਨ ਨਹੀਂ ਕੀਤਾ ਤੇ ਉੱਥੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਏਦਾਂ।
ਕਿ ਹੈ ਜੀ ਲੰਗਰ ਭੰਡਾਰਿਆਂ ਵਾਸਤੇ ਸਤਾਈ ਜਨਵਰੀ ਦੇ ਦਿਨ ਜਿਹੜਾ ਮਰਜ਼ੀ ਹੋਵੇ, ਉਹ ਦਰਬਾਰ ਦਾ ਬਾਬਾ ਭਰਥਰੀ ਜੀ ਦਾ, ਬਾਬਾ ਪੌਣਾ ਹਰੇ ਜੀ ਦਾ ਮੂਰਤੀ ਸਥਾਪਨਾ ਦਾ ਭੰਡਾਰਾ ਔਰ ਚੌਕੀ ਲੱਗਣੀ ਲੱਗਣੀ ਹੈ।
ਜੀ। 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 ਜੀ।
ਮੀਂਹ ਜਾਏ ਹਨੇਰੀ ਜਾਏ, ਸਤਾਈ ਜਨਵਰੀ ਨੂੰ।
ਜੀ।
ਉਹਦੇ ਬਾਅਦ ਵਿੱਚ ਅੱਠ ਅਪ੍ਰੈਲ ਨੂੰ ਇੱਥੇ ਮੇਲਾ ਹੁੰਦਾ।
ਜੀ।
ਗਾਉਣ ਵਾਲੀਆਂ ਪਾਰਟੀਆਂ ਬਹੁਤ ਆਉਂਦੀਆਂ।
ਜੀ।
ਉਹ ਥੱਲੇ ਸਾਰੇ ਦੁਕਾਨਾਂ ਵਗੈਰਾ ਸਭ ਕੁਝ ਲੱਗਾ ਹੁੰਦਾ।
ਜੀ।
ਤੇ ਸੋਲਾਂ ਅਪ੍ਰੈਲ ਨੂੰ ਇੱਥੇ ਸ਼ਿਵ ਪਰਿਵਾਰ ਜੀ ਦੇ ਮੂਰਤੀ ਸਥਾਪਨਾ ਹੋਈ ਵਿਧੀ ਵਿਧਾਨ ਦੇ ਮੁਤਾਬਕ।
ਜੀ। ਹਾਂਜੀ। ਜੀ।
ਇਹ ਵੀ ਚੌਕੀ ਔਰ ਲੰਗਰ ਭੰਡਾਰਾ ਲਾਉਣਾ ਹੀ ਪੈਂਦਾ।
ਸੋਲਾਂ ਅਪ੍ਰੈਲ ਨੂੰ।
ਸੋਲਾਂ ਅਪ੍ਰੈਲ ਨੂੰ।
ਜੀ।
ਅਜੇ ਕੱਲ੍ਹ ਹੀ ਲਾ ਕੇ ਹਟੇ ਜੀ।
ਬਾਬਾ ਜੀ, ਇੱਕ ਆਪਣਾ ਇੱਕ ਨੰਬਰ ਜ਼ਰੂਰ ਬੋਲ ਦਿਓ, ਜਿੱਦਾਂ ਸੰਗਤ ਆਉਂਦੀ ਹੈਗੀ ਆ।
ਹਾਂਜੀ।
ਜਿਹੜਾ ਉਹਨਾਂ ਨੂੰ ਮਤਲਬ ਕਿ ਆਉਣੇ ਲਈ ਥੋੜਾ ਸੌਖਾ ਹੋਵੇ।
ਹਾਂਜੀ, ਮੇਰਾ ਨੰਬਰ ਹੈਗਾ ਜੀ ਇੱਥੇ ਦਾ ਪਚੱਤਰ ਅੱਠ ਬਾਨਵੇਂ ਚੁਤਾਲੀ ਛੇ ਉਨੱਤੀ।
ਜੀ। ਜੀ।
ਤੇ ਇੱਕ ਦੂਸਰਾ ਨੰਬਰ ਵੀ ਆ, ਕਈ ਵਾਰੀ ਇਹ ਨਾ ਲੱਗੇ, ਅਠਾਨਵੇਂ ਇੱਕ ਬਤਾਲੀ ਸੈਂਤੀ ਜ਼ੀਰੋ ਪਚਵੰਜਾ।
ਜੀ। ਜੀ। ਜੀ।
ਇਹ ਦੋ ਨੰਬਰ ਆ ਜੇ ਖੁੱਲੇ ਹੀ ਰਹਿੰਦੇ ਤਕਰੀਬਨ, ਮੈਂ ਕਦੀ ਬੰਦ ਨਹੀਂ ਕਰਦਾ।
ਜੀ।
ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਮਿਹਰਬਾਨੀ ਜੀ, ਆਪਣਾ ਕੀਮਤੀ ਟਾਈਮ ਕੱਢ ਕੇ ਦਰਬਾਰ ਤੇ ਆਏ। ਬਾਬਾ ਜੀ ਸਾਹਿਬ ਆਸਾਂ ਮੁਰਾਦਾਂ ਪੂਰੀਆਂ ਕਰਨ।
ਅਸੀਂ ਤਾਂ ਅੱਜ ਇਹ ਮਤਲਬ ਕਿ ਫਰਿਆਦ ਇਹਨਾਂ ਦੇ ਅੱਗੇ ਏਡੇ ਮਨੋ ਮਨੀ ਹੋਈ ਆ।
ਲੰਗਰ ਭੰਡਾਰੇ ਕਰਦੇ ਜਿਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਜੀ। ਲੰਗਰ ਭੰਡਾਰੇ ਤਕਰੀਬਨ ਚੱਲਦੇ ਹੀ ਰਹਿੰਦੇ ਆ ਜੀ ਇੱਥੇ। ਹਾਂਜੀ।
ਸਾਲ 'ਚ ਤਿੰਨ ਲੰਗਰ ਹੁੰਦੇ ਨਾ?
ਹਾਂਜੀ।
ਤੇ ਉਹਦਾ ਮਤਲਬ ਇੱਥੇ ਵੀਰਵਾਰ ਨੂੰ ਤੁਸੀਂ ਹੁੰਦੇ ਨਾ?
ਵੀਰਵਾਰ ਐਤਵਾਰ ਦੋ ਦਿਨ ਤਾਂ ਪੱਕੇ ਹੀ ਆ, ਚਾਹੇ ਮੀਂਹ ਜਾਏ ਹਨੇਰੀ ਜਾਏ, ਆਉਣਾ ਹੀ ਆਉਣਾ ਸੇਵਾ ਤੇ ਜੀ।
ਠੀਕ।
ਹਾਂਜੀ।
ਜੈ ਬਾਬਾ।
ਜੈ ਬਾਬੇ ਦੀ, ਚੜ੍ਹਦੀ ਕਲਾ। ਕੋਈ ਨਾ ਕੋਈ ਨੁਕਸਾਨ ਹੋਊਗਾ ਹੀ ਹੋਊਗਾ।
ਹਮ ਮਤਲਬ ਪਹਿਲਾਂ ਫਰਿਆਦ ਕਰਨੀ ਤੇ ਫਿਰ ਵੜ ਸਕਦਾ।
ਨਹੀਂ ਤਾਂ ਹਾਂਜੀ, ਹੁਣ ਦੇਖੋ ਤਾਂ ਕਿੰਨਾ ਸਮਾਨ ਲੱਗਾ ਆ। ਜਿੰਦਿਆਂ ਨੂੰ ਚੋਰ ਕੀ ਮੰਨਦੇ ਆ, ਜੰਗਲ 'ਚ ਜਿੱਦਾਂ ਮਰਜ਼ੀ ਖੋਲ ਕੇ ਲੈ ਜਾਣ, ਪਰ ਨਹੀਂ,
ਹਾਂ, ਨਹੀਂ ਨਹੀਂ ਨਹੀਂ, ਹਾਂ, ਪਰ ਕਿਰਪਾ ਆ ਉਹਨਾਂ ਦੀ।
ਆਹ ਥੱਲੇ ਇੱਥੇ ਦੇਖੋ,
ਹਾਂਜੀ।
ਆਹ ਬੋਰ ਹੋਇਆ।
ਹਾਂਜੀ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਜਿਹਦੇ ਵਿੱਚ Baba balak nath ਤੇ ਬਾਬਾ ਭਰਤੀ ਜੀ ਦਾ ਜੋ ਵੀ ਉੱਥੇ ਦਾ ਇਤਿਹਾਸ ਸੀ ਨਾ, ਚਾਂਦੀ ਵਾਲੇ ਜਿਹੜੇ ਸਰਕਾਰ ਵਾ ਨਾ, ਉਹਨਾਂ ਦਾ ਜੋ ਵੀ ਇਤਿਹਾਸ ਸੀ ਦਰਸਾਇਆ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ Baba balak nath, ਬਾਬਾ ਭਰਤੀ ਜੀ ਨੂੰ ਪਿਆਰ ਕਰਨ ਵਾਲੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਈਓ। ਅਤੇ ਉੱਥੇ ਅਸੀਂ ਸਮਾਪਤੀ ਕੀਤੀ ਸੀ ਅਤੇ ਫਿਰ ਅਸੀਂ ਆ ਗਏ ਸੀਗੇ, ਅਤੇ ਹੁਣ ਅਸੀਂ ਕਰਦੇ ਹਾਂ ਸਮਾਪਤੀ ਵੀਡੀਓ ਦੀ, ਅਤੇ ਇੱਕ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ੍ਰੀ ਅਕਾਲ। ਅਤੇ ਬਾਕੀ ਇਹ ਆ ਕਿ ਉੱਥੇ ਜੋ ਵੀ ਮਤਲਬ ਕਿ ਇਤਿਹਾਸ ਜੋ ਵੀ ਹੈਗਾ ਆ, ਉਹ ਉੱਥੇ ਦੇ ਸੇਵਾਦਾਰ ਜੋ ਵੀ ਹੈਗੇ ਆ ਹੈ ਨਾ, ਬਾਬਾ ਜੀ, ਉਹਨਾਂ ਸਾਰਾ ਦੱਸਿਆ ਹੈ, ਜ਼ਰੂਰ ਸੁਣਿਓ, ਸੁਣੀ ਵੀ ਹੋਣੀ ਹੈ ਅਤੇ ਫੁੱਲ ਵਾਚ ਕਰ ਲਿਆ ਕਰੋ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ Baba balak nath ਨੂੰ, ਬਾਬਾ ਭਰਥਰੀ ਨੂੰ ਪਿਆਰ ਕਰਨ ਵਾਲੇ, ਵੀਡੀਓ ਨੂੰ ਫੁੱਲ ਸ਼ੇਅਰ ਕਰ ਦਿਓ ਜੀ। ਅਤੇ ਸਤਿ ਸ੍ਰੀ ਅਕਾਲ ਜੀ।